ਕੁਲਦੀਪ ਕੌਰ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਧਾਰੀਵਾਲੋਂ, ਮੈਂ ਜੋਗੋਵਾਲ ਜੱਟਾਂ ਦੇ ਆਈ ਹਾਂ ਮੈਂ।
ਐਕਸੀਡੈਂਟ ਕਿੱਦਾਂ ਹੋਇਆ?
ਇਹ ਸਾਨੂੰ ਪਤਾ ਹੀ ਨਹੀਂ ਗਾ ਲੱਗਾ ਵੀ
ਨਹੀਂ, ਤੁਸੀਂ ਕਿਹਦੇ ਤੇ ਗਏ ਸੀ ਜੀ?
ਕਾਤੇ ਸੀ?
ਹਾਂਜੀ, ਬੱਸ ਤੇ ਆਏ ਆ। ਬੱਸ ਦੇ ਵਿੱਚ।
ਬੱਸ ਰੋਡਵੇਜ਼ ਸੀ ਕਿ ਪ੍ਰਾਈਵੇਟ ਸੀ?
ਨਹੀਂ, ਮੇਰੀ ਜੱਜ ਖਰੇ ਪ੍ਰਾਈਵੇਟ ਹੀ ਆ।
ਬੱਸ ਤੇਜ਼ ਸੀ ਜਾਂ ਕੀ ਕਾਰਨ ਕੀ?
ਹਾਂ, ਤੇਜ਼ ਹੀ ਅੱਗੋਂ ਵੀ ਉਹ ਵੱਜਾ ਆ ਦੂਜਾ ਡਿੱਪਰ ਵੱਜਾ।
ਟਿੱਪਰ।
ਹਾਂ।
ਕਿੰਨੇ ਕਿੰਨੇ ਕੁ ਜਾਣੇ?
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੁਝ ਪਤਾ ਲੱਗਾ?
ਹਾਂਜੀ।
ਕਿੰਨੇ ਕੁ ਜਾਣੇ ਬੱਸ 'ਚ?
ਬੜੇ ਜਣੇ ਬੈਠੇ ਦੇ ਸੀ ਬੱਸ 'ਚ।
ਅੱਛਾ ਜੀ, ਸਾਰਿਆਂ ਦੇ ਸੱਟਾਂ ਲੱਗੀਆਂ?
ਹਾਂਜੀ, ਬੜੀਆਂ। ਹਾਂ, ਸਾਰਿਆਂ ਨੂੰ ਲੱਗੀਆਂ ਨੇ, ਕਈ ਤੇ ਡੈਥ ਹੋ ਗਈਆਂ ਕਈਆਂ ਦੀਆਂ।
ਗਲਤੀ ਕਿਹਦੀ ਮੰਨਦੇ ਹੋ ਜੀ?
ਹਾਂ, ਗਲਤੀ ਬੱਸ, ਹਾਂਜੀ, ਬੱਸ ਤੇ ਜਿਹੜੀਆਂ ਨੇ ਸੀਟਾਂ ਨੇ ਚੁੱਕੀਆਂ ਗਈਆਂ ਤਾਂ।
ਬੱਸ ਪਲਟ ਗਈ ਸੀ?
ਅੱਛਾ ਜੀ।
ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇੰਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ, ਉਹ ਬੇਟੇ ਨੂੰ ਖਰੇ ਪਤਾ ਆ, ਮੈਨੂੰ ਨਹੀਂ ਹੈਗਾ।
ਸਰ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਸਰ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਜੀ। ਤੇ ਮਦਰ, ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਮੇਰੇ ਮਦਰ ਨੇ ਜੀ। ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ ਆ, ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਕ ਲੁੱਕ ਦੀਆਂ ਹੱਡੀਆਂ ਟੁੱਟ ਗਈਆਂ।
ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਬੱਸ ਤੇ ਬੜਾ ਤੁਹਾਨੂੰ ਪਤਾ।
ਪ੍ਰਾਈਵੇਟ ਕਿ ਸਰਕਾਰੀ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਅੱਛਾ ਜੀ, ਤੇ ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਦੇ?
ਹਾਂਜੀ। ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਸਾਰੇ ਪਏ ਆ, ਸਾਰੇ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ ਜੀ।
ਹਾਂਜੀ।
ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਜੀ। ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਵੇ। ਹੁਣ ਤਾਂ ਉਹਨਾਂ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਹੈ ਮਹਾਰਾਜ।
ਜੀ ਜੀ।
ਹਾਂਜੀ।
ਠੀਕ।
ਬਾਕੀ।
ਕੀ ਨਾਂ ਭਾਜੀ?
ਨਾਮ ਜੀ ਤੁਹਾਡਾ?
ਹਰਦੇਵ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਇਹ ਕੀ ਗੱਲ ਹੋਈ?
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਹੁਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ ਗਈ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਸਰ, ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ ਕਾਰਨ ਪਤਾ ਲੱਗਾ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ 'ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਅੱਛਾ।
ਇਹ ਕੱਥੂ ਨੰਗਲ ਦੇ ਲਾਗੇ ਸੀ ਹੋਇਆ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿੰਨੇ
ਕਿਹਦੀ ਗਲਤੀ ਮੰਨਦੇ ਹੋ ਭਾਜੀ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ 'ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ ਜੀ।
ਆਪਾਂ ਤੇ ਨਹੀਂ, ਆਪਾਂ ਨੇ ਦੇਖਿਆ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਇੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ ਕਾਫੀ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ ਜੀ?
ਹਾਂਜੀ, ਹਾਂਜੀ।
ਕਿਸੇ ਦੀ ਡੈਥ ਹੋ ਗਈ ਕੋਈ ਦੀ?
ਹਾਂਜੀ, ਹਾਂਜੀ, ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲਾਗੇ ਹੀ ਸੀ, ਉਹਦੀ ਵੀ ਡੈਥ ਹੋ ਗਈ।
ਅੱਛਾ ਜੀ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ ਰਹਿਣ ਵਾਲਾ।
ਇਹ ਤਾਂ ਤੁਸੀਂ ਸਾਰਾ ਪਰਿਵਾਰ ਦੇ ਨਾਲ ਜਾ ਰਹੇ ਸੀ? ਤੁਹਾਡੇ ਪਰਿਵਾਰ ਦੇ ਬੱਚੇ ਦੇ ਵੀ, ਤੁਹਾਡੇ ਬੱਚੇ ਦੇ ਵੀ ਤੁਹਾਡੇ ਸੱਟ ਲੱਗੀ ਨਾ?
ਹਾਂ। ਹਾਂ, ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੇਰੇ ਲੱਗੀ, ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਅਤੇ ਡਾਕਟਰ ਸਾਹਿਬ ਨੂੰ ਪੁੱਛਣੇ, ਮੇਰੇ ਫਾਦਰ ਨਹੀਂ ਲੱਭਦੇ ਪਏ ਇਸ ਵਕਤ।
ਹੂੰ।
ਠੀਕ ਹੈ।
ਹਾਂਜੀ।
ਤੇ ਕੀ ਗੱਲ ਹੋਈ ਆ?
ਮੇਰਾ ਨਾਮ ਹਰਜੀਤ ਸਿੰਘ ਕਾਹਲੋਂ ਆ, ਐਡਵੋਕੇਟ ਹਾਂ ਮੈਂ ਬਾਈ ਪ੍ਰੋਫੈਸ਼ਨ, ਬਟਾਲੇ ਜੋਬ ਕਰਦਾ ਹਾਂ।
ਇੱਥੇ ਅੰਮ੍ਰਿਤਸਰ ਤੋਂ ਮੈਂ ਆ ਰਿਹਾ ਸੀ, ਰਸਤੇ ਵਿੱਚ ਖੁਸ਼ੀਪੁਰ ਦੇ ਲਾਗੇ ਐਕਸੀਡੈਂਟ ਹੋਇਆ ਸੀ ABTC ਬੱਸ ਦਾ ਤੇ ਇੱਕ ਨਾਲ ਕੋਈ ਟਿੱਪਰ ਹੈ ਕਿ ਟੈਂਕਰ ਹੈ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਉੱਥੇ ਪੇਸ਼ੈਂਟ ਪਏ ਸੀ, ਮੈਂ ਪੇਸ਼ੈਂਟ ਨੂੰ ਲੈ ਕੇ ਤੇ ਗੁਰੂ ਨਾਨਕ ਦੇਵ ਹਸਪੀਟਲ ਆਇਆ।
ਸਰ, ਪਤਾ ਲੱਗਾ ਕੀ ਕਾਰਨ ਸੀ ਕੋਈ ਐਕਸੀਡੈਂਟ ਦਾ?
ਨਹੀਂ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ,
ਟੋਟਲ ਕਿੰਨੇ ਕੁ ਬੰਦੇ, ਕੋਈ ਪੇਸ਼ੈਂਟ ਪਤਾ ਲੱਗਾ?
ਮੈਂ ਕੁਛ ਨਹੀਂ ਕਹਿ ਸਕਦਾ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਸਰ ਅਸਲ ਦੇ ਮੌਕੇ ਤੇ?
ਹਾਲਾਤ ਪੇਸ਼ੈਂਟ ਦੇ ਜਿਹੜੇ ਸੀਰੀਅਸ ਕੁਛ ਹੈਗੇ ਨੇ, ਬਸ ਕੁਛ ਠੀਕ ਵੀ ਹੋ ਸਕਦੇ ਆ, ਕਿਉਂਕਿ ਮੈਨੂੰ ਸਿਰਫ ਇਸ ਪੇਸ਼ੈਂਟ ਦਾ ਪਤਾ ਹੈ ਜਿਹਨੂੰ ਮੈਂ ਲੈ ਕੇ ਆਇਆ। ਉਹ ਤਿੰਨ ਚਾਰ ਜਣਿਆਂ ਨੇ ਚੁੱਕ ਕੇ ਤੇ ਮੇਰੀ ਗੱਡੀ 'ਚ ਬਿਠਾਇਆ ਸੀ, ਫਸਟ ਏਡ ਟ੍ਰੀਟਮੈਂਟ ਕਿਤੇ ਕਰਵਾ ਦਿਓ।
ਤੇ ਸਭ ਤੋਂ ਇਨਸਾਨੀਅਤ ਦੇ ਤੌਰ ਤੇ ਤੁਸੀਂ ਆਏ
ਬਿਲਕੁਲ ਬਿਲਕੁਲ, ਇਨਸਾਨੀਅਤ ਤੌਰ ਤੇ ਐਡਮਿਟ ਕਰਵਾਉਣਾ ਹੈ।
ਤੁਸੀਂ ਗੁਰੂ ਨਾਨਕ ਹਸਪੀਟਲ ਤੇ ਮੌਕੇ ਤੇ ਵੈਸੇ ਪੁਲਿਸ ਵਗੈਰਾ ਤੇ ਪਹੁੰਚ ਗਈ ਸੀ ਫਾਇਰ?
ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ। ਉੱਥੇ ਕਾਫੀ ਜ਼ਿਆਦਾ ਰਸ਼ ਆ, ਮੈਨੂੰ ਇਹ ਨਹੀਂ ਕਹਿ ਸਕਦਾ ਕਿਹੜੇ ਕਿਹੜੇ ਪਰਸਨ ਉੱਥੇ ਹੈਗੇ ਨੇ, ਰਸ਼ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇ ਹੁਣ ਹਾਲਾਤ ਕਿਸ ਤਰ੍ਹਾਂ ਦੇ? ਕਹਿੰਦੇ ਨਿਕਲਣਾ ਵੀ ਲੋਕਾਂ ਦਾ ਬੜਾ ਬੱਸ ਦੇ ਕੋਈ ਮੁਸ਼ਕਲ ਹੋਇਆ ਜੋ ਹਾਲਾਤ।
ਨਹੀਂ, ਮੈਂ ਬੱਸ ਦੀ ਫਰੰਟ ਪੋਜੀਸ਼ਨ ਨਹੀਂ ਵੇਖੀ, ਬੈਕ ਸਾਈਡ ਤੋਂ ਨਿਕਲ ਕੇ ਆਇਆ। ਉੱਥੇ ਪੋਜੀਸ਼ਨ ਕਾਫੀ ਜਿਹੜੀ ਹੈ ਡੇਂਜਰਸ ਹੈਗੀ ਸੀਗੀ, ਜਿਸ ਹਿਸਾਬ ਨਾਲ ਵੱਜੀ ਹੋਈ ਆ।
ਹਾਂਜੀ ਹਾਂਜੀ।
ਜਿੰਨੇ ਪੇਸ਼ੈਂਟ ਆ ਰਹੇ, ਮੈਨੇਜ ਕਰ ਰਹੇ ਹਾਂ ਅਸੀਂ।
ਜੀ ਸਰ, ਕੀ ਹੋਇਆ ਕੀ ਹੈ ਇੰਸੀਡੈਂਟ?
ਹਾਂ, ਪਤਾ ਨਹੀਂ, ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ। ਹਾਂ,
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ?
6 ਪੇਸ਼ੈਂਟ ਹੈ और बाकी 4 सर्जरी 10।
ਹਾਂ, ਆਪਣੇ ਪਾਸ 6 ਆਏ।
ਆਪਣੇ ਮੈਨੇਜਰ ਸਰ ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ।
ਸਰ, ਕੋਈ ਕੈਜੁਅਲਟੀ ਵੀ ਹੋਈ ਹੈ, ਕੋਈ ਡੈਥ ਵੀ?
ਅਜੇ
एक बच्चा 14 ईयर ओल्ड ब्रॉट डेड है, 14 ईयर।
ਹਾਂ, ਕੋਈ ਬੱਚਾ ਦੱਸ ਰਹੇ ਨੇ ਡੈਡ, ਉਹਨਾਂ ਨੂੰ ਪਤਾ ਹੀ ਹੈ, ਮੈਨੂੰ ਜ਼ਿਆਦਾ ਪਤਾ ਉਹਨਾਂ ਨੂੰ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਡਾਕਟਰ ਸਾਹਿਬ ਜਿਹੜੇ?
ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ, ਸੀਰੀਅਸ ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ ਹੈ? ਜੀ
ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ।
ਜੀ।
ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜਾ ਦੱਸ ਦਿਓ।
ਡਾਕਟਰ ਧਰਮ ਸਿੰਘ।
ਠੀਕ ਠੀਕ ਹੈ
ਜੀ ਸਰ, ਕੀ ਗੱਲ ਹੋਈ ਹੈ?
ਅੱਜ 6:30 ਵਜੇ ਸਾਨੂੰ ਇਤਲਾਹ ਮਿਲੀ ਆ ਕਿ ਆਪਣਾ ਕੀ ਨਾਮ ਉੱਥੇ ਹੈਗਾ ਗੋਪਾਲਪੁਰਾ, ਜਿਹੜਾ ਉਹ ਕੱਟ ਆ, ਉਹਦੇ ਉੱਤੇ ਇੱਕ ਟਰੱਕ ਦੀ ਤੇ ਇੱਕ ਬੱਸ ਦੀ ਹੈ। ਤੇ ਟਰੱਕ ਜਿਹੜਾ ਕਿ ਉਹ ਯੂ ਟਰਨ ਲਈ ਉੱਥੋਂ ਮੁੜ ਰਿਹਾ ਸੀ ਤੇ ਪਿੱਛੋਂ ਬੱਸ ਵਿੱਚ ਆ ਕੇ ਵੱਜੀ। ਤੇ ਮੌਕੇ ਦੇ ਉੱਤੇ ਪਹੁੰਚ ਕੇ ਤੇ ਜੋ ਮੈਡੀਕਲ ਸਹਾਇਤਾ, ਐਂਬੂਲੈਂਸ ਵਗੈਰਾ ਬੁਲਾ ਕੇ ਅਸੀਂ ਦਵਾ ਦਵ ਜੋ ਵੀ ਇੰਜਰਡ ਸੀ ਉਹਨਾਂ ਨੂੰ ਸਾਰਿਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਅਸੀਂ ਹਸਪੀਟਲ ਵਿੱਚ ਪਹੁੰਚਾਇਆ ਜੀ।
ਸਰ, ਕਿੰਨੇ ਕਿੰਨੇ ਜਣੇ ਇੰਜਰਡ?
ਫਿਲਹਾਲ ਹਜੇ ਤੱਕ ਜਿੰਨੇ ਕਨਫਰਮ ਹੋਏ ਆ, 12-13 ਜਾਣੇ ਇੰਜਰਡ ਆ।
ਸਰ, ਮੌਤ ਕਿੰਨੀਆਂ ਹੋਈ?
ਹਜੇ ਤੱਕ ਸਾਡੇ ਕੋਲ ਇੱਕ ਹੀ ਕੈਜੂਅਲਟੀ ਦੀ ਆਈ ਆ। ਬਾਕੀ ਹਸਪੀਟਲਾਂ 'ਚ ਵੀ ਜਾ ਕੇ ਕਨਫਰਮ ਕਰਦੇ ਆ, ਕਿਉਂਕਿ ਸਾਰੇ ਹਸਪੀਟਲਾਂ ਤੋਂ ਅਸੀਂ ਪਤਾ ਕਰਾਂਗੇ ਕਿੱਥੇ ਕਿੱਥੇ ਕਿਹੜੇ ਕਿਹੜੇ
ਸਰ, ਕਾਰਨ ਕੁਝ ਪਤਾ ਲੱਗਾ?
ਕਾਰਨ।
ਵੀ ਬੱਸ ਉਹ ਟਰੱਕ ਵਾਲਾ ਜਿਹੜਾ ਉਹ ਯੂ ਟਰਨ ਮਾਰ ਰਿਹਾ ਸੀ। ਬਾਕੀ ਜਦੋਂ ਤਫਤੀਸ਼ ਦੇ ਵਿੱਚ ਜੋ ਲਿਆਵਾਂਗੇ, ਉਹ ਫਰਦਰ ਬਰੀਫ ਕਰਨ।
ਸਰ, ਕਹਿੰਦੇ ਇੱਕ ਬੱਚੇ ਦੀ ਵੀ ਮੌਤ ਹੋਈ ਹੈ ਜੀ?
ਹਾਂਜੀ, ਉਸੇ ਬੱਚੇ ਦੀ ਇੱਕ ਹੀ ਜਿਹੜੀ ਕੈਜੁਅਲਟੀ ਹੋਈ ਆ। ਉਹ ਅਜੇ ਕਲੀਅਰ ਨਹੀਂ ਦੱਸ ਰਹੇ, 14-15 ਸਾਲ ਦੇ ਕਰੀਬ ਉਹਦੀ ਵਜ੍ਹਾ।
ਕਿੰਨੀ ਉਮਰ ਸੀ ਸਰ?
ਕਿਹਾ ਜਾ ਰਿਹਾ 10 ਦੇ ਕਰੀਬ ਮੌਤਾਂ ਹੋਈਆਂ ਇਸ ਹਾਦਸੇ 'ਚ, ਕੀ ਇਹ ਸੱਚਾਈ?
ਨਹੀਂ, ਹਜੇ ਤੱਕ ਤੇ ਇੱਕ ਹੀ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਆ, ਉਹ ਇੱਕ ਹੀ।
ਸਰ, ਬੱਸ 'ਚ ਕਿੰਨੇ ਪੇ ਹੈਗੇ ਸੀ ਬੰਦੇ?
ਬੱਸ ਤਕਰੀਬਨ 40-45 ਸਵਾਰੀਆਂ ਹੈਗੀਆਂ ਸੀ।
ਠੀਕ।
ਹਾਂਜੀ।
ਸਰ, ਬਾਕੀ ਕੁਝ ਠੀਕ ਵੀ ਹੋਏ ਆ ਤੇ ਸਾਰੇ ਹੀ ਜ਼ਖਮੀ ਹੋਏ?
ਨਹੀਂ, ਕੁਝ ਜਿਹੜੇ ਉਹ ਠੀਕ ਆ, ਕੁਝ ਜਿਹੜੇ ਉਹ ਇੰਜਰਡ ਆ।
ਸਰ, ਡਰਾਈਵਰ ਦੇ ਕੀ ਹਾਲਾਤ ਹੈ ਜੋ ਬੱਸ ਦਾ ਡਰਾਈਵਰ?
ਉਸ ਬਾਰੇ ਵੀ ਡਰਾਈਵਰ ਵੀ, ਕੰਡਕਟਰ ਵੀ, ਉਹ ਵੀ ਇੰਜਰਡ ਨੇ। ਉਹਨਾਂ ਨੂੰ ਵੀ ਮੌਕੇ ਤੇ ਹਸਪੀਟਲ ਭੇਜ ਦਿੱਤਾ ਗਿਆ ਸੀ। ਉਹ ਵੀ ਪਤਾ ਕਰ ਰਹੇ ਆ ਕਿਹੜੇ ਹਸਪੀਟਲ ਗਏ ਨੇ।
ਸਰ, ਬੱਸ ਪ੍ਰਾਈਵੇਟ ਸੀ ਜਾਂ ਸਰਕਾਰੀ?
ਨਹੀਂ, ਪ੍ਰਾਈਵੇਟ ਬੱਸ ਸੀਗੀ।
ਸਰ, ਕੁੱਲ ਕਿੰਨੇ ਹਸਪਤਾਲਾਂ 'ਚ ਜਿਹੜੀਆਂ ਸਵਾਰੀਆਂ ਨੂੰ ਭੇਜਿਆ ਗਿਆ?
ਫਿਲਹਾਲ ਅਸੀਂ ਚਾਰ ਹਸਪੀਟਲ ਚੈੱਕ ਕੀਤੇ ਅਜੇ ਤੇ ਬਾਕੀ ਜਿਹੜੇ ਹੌਲੀ ਹੌਲੀ ਉਹ ਸਾਰੇ ਹਸਪੀਟਲਾਂ 'ਚ ਜਾ ਕੇ ਪਤਾ ਕਰਦੇ ਆ ਕਿੱਥੇ ਕਿੱਥੇ ਜਿਹੜੇ ਆ ਉਹ।
ਜੀ।